ਦੋਸਤੋ, ਪਿੰਡ ਤੇਈਪੁਰ 'ਚ ਹੀ ਅਸੀਂ ਇਸ ਟਾਈਮ ਆ ਮੌਜੂਦ ਤੇ ਸਰਦਾਰ ਇੰਦਰਜੀਤ ਸਿੰਘ ਜੀ ਕੋਟ ਬੁੱਢਾ, ਸਰਦਾਰ ਸੁੱਚਾ ਸਿੰਘ ਜੀ ਲੱਧੂਪੁਰ ਦੋਨੋਂ ਆਏ ਸੀ। ਇਹਨਾਂ ਨੂੰ ਪੁੱਛਦੇ ਹਾਂ ਵੀ ਅੱਜ ਨੌਵਾਂ ਦਿਨ ਹੋ ਗਿਆ ਡੱਲੇਵਾਲ ਸਾਹਿਬ ਨੂੰ ਭੁੱਖ ਹੜਤਾਲ ਤੇ ਬੈਠਿਆਂ ਹੋਇਆਂ, ਵੀ ਉਹਨਾਂ ਦੀ ਕੀ ਹਾਲਾਤ ਨੇ। ਦੱਸੋ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤਾਂ ਧੰਨਵਾਦ ਕਰਦੇ ਹਾਂ ਕਿ ਸਰਦਾਰ ਹਰਜੀਤ ਸਿੰਘ ਤੇਈਪੁਰ ਜਿਹੜਾ ਵਾ ਵੱਡੇ ਪੱਧਰ ਤੇ ਮਾਨਵਤਾ ਦੀ ਸੇਵਾ ਦਾ ਚੈਨਲ ਚਲਾ ਰਿਹਾ ਔਰ ਵੱਡੇ ਪੱਧਰ ਤੇ ਇਹਨਾਂ ਦੀ ਖਨੌਰੀ ਮੋਰਚੇ ਦੇ ਵਿੱਚ ਦੇਣ ਆ ਔਰ ਤੇਈਪੁਰ ਤੋਂ ਲੰਗਰ ਪ੍ਰਸ਼ਾਦਾ ਲੈ ਕੇ ਵੀ ਉੱਥੇ ਪਹੁੰਚ ਕਰਦੇ ਆ। ਔਰ ਉਹਦੇ ਨਾਲ ਨਾਲ ਮੈਂ ਪੂਰੇ ਦੇਸ਼ ਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਔਰ ਜਾਣਕਾਰੀ ਦੇਣਾ ਚਾਹੁੰਦਾ ਕਿ ਵੇਖੋ, ਲੰਬੇ ਸਮੇਂ ਤੋਂ ਪਝੱਤਰ ਪਝੱਤਰ ਸਾਲ, ਸੱਤਰ ਸੱਤਰ ਸਾਲ ਤੱਕ ਲੀਡਰ ਦੇਸ਼ ਲਈ ਸੇਵਾ ਕਰਦੇ ਹੋਣ ਔਰ ਅੱਜ ਵੱਡੀ ਫਖਰ ਵਾਲੀ ਗੱਲ ਆ ਕਿ ਜਿਹੜਾ ਸਾਡੇ ਦੇਸ਼ ਦਾ ਲੀਡਰ ਆ, ਵੱਡੇ ਪੱਧਰ ਦੇ ਸਾਰੀਆਂ ਜਥੇਬੰਦੀਆਂ ਦਾ ਸਾਡਾ ਕਨਵੀਨਰ ਆ ਔਰ ਉਹਦੇ 'ਚ ਭਾਰਤ ਪੱਧਰ 'ਤੇ ਕਨਵੀਨਰੀ ਜਿਹੜੀ ਕਰ ਰਿਹਾ ਵਾ ਕਿ ਜਿਨ੍ਹਾਂ ਨੇ ਵੱਡਾ ਫੈਸਲਾ ਲਿਆ ਕਿ ਅਸੀਂ ਜਿਹੜਾ ਵਾ ਇਹਦੇ ਨਾਲੋਂ ਫਿਰ ਮਰਨ ਅਨਸ਼ਨ ਰੱਖ ਕੇ ਹੀ ਦੇਸ਼ ਦੇ ਕਿਸਾਨਾਂ ਲਈ, ਦੇਸ਼ ਦੇ ਮਜ਼ਦੂਰਾਂ ਦੇ ਲਈ ਮੈਂ ਆਪਣੀ ਜ਼ਿੰਦਗੀ ਦੀ ਆਹੂਤੀ ਦੇਣੀ ਚੰਗੀ ਗੱਲ। ਔਰ ਅੱਜ ਉਹਨਾਂ ਨੂੰ ਕਾਫੀ ਛੱਬੀ ਤਰੀਕ ਤੋਂ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਸਥਿਤੀਆਂ ਬਣੀਆਂ, ਜਿਵੇਂ ਪੁਲਿਸ ਪ੍ਰਸ਼ਾਸਨ ਨੇ ਤੜਕੇ ਚਾਰ ਵਜੇ ਛੱਬੀ ਤਰੀਕ ਨੂੰ ਚੁੱਕ ਲੈਣਾ, ਫਿਰ ਕਿਸਾਨਾਂ ਦੇ ਰੋਹ ਦੇ ਨਾਲ, ਕਿਸਾਨਾਂ ਦੇ ਜਜ਼ਬੇ ਦੇ ਨਾਲ ਪੂਰੇ ਦੇਸ਼ ਦੇ ਅੰਦਰ, ਔਰ ਫਿਰ ਉਹਨੇ ਰਿਹਾ ਹੋ ਜਾਣਾ। ਔਰ ਉਹਦੇ ਨਾਲ ਦੀ ਨਾਲ ਸਰਦਾਰ ਸੁਖਜੀਤ ਸਿੰਘ ਜਿਹੜਾ ਸਾਡਾ ਪੰਜਾਬ ਪ੍ਰਧਾਨ ਆ ਪੰਜਾਬ ਕਿਸਾਨ ਮਜ਼ਦੂਰ ਯੂਨੀਅਨ ਤੋਂ, ਹਰਦੋਤ ਝੰਡੇ, ਔਰ ਉਹਨਾਂ ਨੇ ਵੀ ਪੋਜੀਸ਼ਨ ਸੰਭਾਲੀ ਵੱਡੇ ਪੱਧਰ 'ਤੇ ਔਰ ਸੰਭਾਲ ਕੇ ਉਹਨਾਂ ਨੇ ਮਰਨ ਅਨਸ਼ਨ ਜਿਹੜਾ ਇੱਥੇ ਰੱਖ ਦਿੱਤਾ। ਤਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਜਿਹੜਾ ਵਾ ਉਹਨੂੰ ਡੀਐਸਪੀ ਹਸਪਤਾਲ ਲੁਧਿਆਣਾ ਦੇ ਵਿੱਚ ਡਿਟੇਨ ਕਰਕੇ ਰੱਖਿਆ ਗਿਆ ਪ੍ਰਸ਼ਾਸਨ ਵੱਲੋਂ, ਪਰ ਉਹਨਾਂ ਨੇ ਟੈਸਟ ਤੱਕ ਨਹੀਂ ਕਰਾਇਆ। ਇੱਕ ਵੱਡੀ ਗਰਵ ਵਾਲੀ ਗੱਲ ਆ ਕਿ ਉਹ ਕੈਂਸਰ ਦੇ ਮਰੀਜ਼ ਵੀ ਨੇ ਜਿਹੜੇ ਚੌਵੀ ਘੰਟੇ ਦਵਾਈ ਇਸਤੇਮਾਲ ਕਰਨ ਤੇ ਫਿਰ ਜਾ ਕੇ ਸਰੀਰ ਜਿਹੜਾ ਵਾ ਉਹ ਕਿਸੇ ਤਰੀਕੇ ਨਾਲ ਜਿਹੜਾ ਵਾ ਕੋਈ ਜ਼ਿੰਦਗੀ ਦੀ ਆਕਸੀਜਨ ਮਿਲ ਸਕਦੀ। ਔਰ ਉਹਨਾਂ ਨੇ ਅੱਜ ਤੱਕ ਤੜਕੇ ਚਾਰ ਵਜੇ ਤੋਂ ਲੈ ਕੇ ਛੱਬੀ ਤਰੀਕ ਤੋਂ ਜਦੋਂ ਦਾ ਡਿਟੇਨ ਕੀਤਾ ਹੋਇਆ, ਉਹਨਾਂ ਨੇ ਕੋਈ ਵੀ ਰੋਟੀ ਪਾਣੀ ਜਿਹੜਾ ਨਹੀਂ ਛਕਿਆ ਔਰ ਮਰਨ ਅਨਸ਼ਨ ਜਿਹੜਾ ਵਾ ਚਾਰ ਵਜੇ ਤੋਂ ਹੀ ਪੁਲਿਸ ਦੀ ਗੱਡੀ 'ਚ ਜਦੋਂ ਸੁੱਟ ਕੇ ਲੈ ਕੇ ਗਏ ਉਦੋਂ ਤੋਂ ਹੀ ਉਹਨਾਂ ਨੇ ਰੱਖਿਆ ਹੋਇਆ। ਔਰ ਅੱਜ ਕਰੀਬ ਨੌ ਦਿਨ ਬੀਤ ਚੁੱਕੇ ਆ ਔਰ ਉਹਨਾਂ ਦੀ ਜਿਹੜੀ ਸਰੀਰ ਦਾ weight ਉਹ ਵੀ ਬਹੁਤ ਘੱਟ ਰਿਹਾ, ਮੇਰੇ ਖਿਆਲ ਕਿ ਨੌ ਕਿਲੋ ਦੇ ਕਰੀਬ ਜਿਹੜਾ ਕਿਲੋ ਦਾ ਰੋਜ਼ ਦਾ ਘੱਟ ਮਤਲਬ ਸਰੀਰ ਜਿਹੜਾ ਥੱਲੇ ਜਾ ਰਿਹਾ। ਔਰ ਵੱਡੇ ਪੱਧਰ 'ਤੇ ਉਹਨਾਂ ਦਾ ਸਰੀਰ ਦੀ ਇਹ ਭਾਵੇਂ ਬਿਮਾਰੀ ਆ ਕੈਂਸਰ ਦੇ ਕਾਰਨ ਆ, ਸ਼ੂਗਰ ਵੀ ਜਿਹੜੀ ਆ ਉਹਨੂੰ ਕਿਤੇ ਨਾ ਕਿਤੇ ਨੋਚ ਰਹੀ ਆ, ਜਾਂ ਹੋਰ ਵੀ ਕੋਈ ਸਰੀਰ ਦੇ ਵਿੱਚ ਘਾਟਾਂ ਆ ਰਹੀਆਂ। ਜਦੋਂ ਦੋ ਚਾਰ ਬਿਮਾਰੀਆਂ ਹੋਣ ਤਾਂ ਸਰੀਰ ਨੂੰ ਘੇਰੇ ਅੰਦਰ ਵੀ ਲਿਆ ਕੇ ਆਉਂਦੀਆਂ ਵਾ, ਔਰ ਜਿਹਦੇ ਵਿੱਚ ਉਹਨਾਂ ਦੇ ਚਿਹਰੇ 'ਤੇ ਜਲਾਲ ਆ ਵੱਡੇ ਪੱਧਰ 'ਤੇ, ਔਰ ਇੱਥੋਂ ਤੱਕ ਜਲਾਲ ਆ ਕਿ ਉਸ ਸੱਜਣ ਨੇ ਇੱਕ ਮੁੱਛ ਨੂੰ ਤਾ ਦੇ ਕੇ ਵੀ ਰੱਖਿਆ ਕਿ ਸਰੀਰ ਜਾਂਦਾ ਤੇ ਜਾਵੇ, ਪਰ ਮੇਰਾ ਜਿਹੜਾ ਚਿਹਰਾ ਜਿਹੜਾ ਵਾ ਮੇਰੇ ਦੇਸ਼ ਦੇ ਕਿਸਾਨਾਂ ਵੱਲ ਹੋਵੇ, ਮੇਰੇ ਭਾਰਤ ਦੇ ਮਜ਼ਦੂਰਾਂ ਵੱਲ ਚਿਹਰਾ ਹੋਵੇ, ਔਰ ਮੇਰਾ ਜਿਹੜਾ ਚਿਹਰਾ ਵਾ ਉਹ ਅਕਾਲ ਪੁਰਖ ਦੇ ਵੱਲ ਹੋਵੇ, ਕਿਉਂਕਿ ਮੈਂ ਦੇਸ਼ ਲਈ ਕੁਛ ਜ਼ਿੰਦਗੀ ਦੇ ਵਿੱਚ ਕਰਕੇ ਜਾਵਾਂ। ਔਰ ਇਹੀ ਸਾਨੂੰ ਸਾਰੇ ਲੀਡਰਾਂ ਨੂੰ ਫਖਰ ਵਾਲੀ ਗੱਲ ਆ ਕਿ ਕਦੇ ਵੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਜਿਹੜੇ ਆ ਲੀਡਰ ਜਿਹੜੇ ਆ ਉਹ ਨਹੀਂ ਮਿਲਦੇ, ਔਰ ਇਹੋ ਜਿਹੇ ਲੀਡਰਾਂ ਤੋਂ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਕਿ ਜਿਹੜੀਆਂ ਕੁਝ ਸਿੱਖਿਆਵਾਂ ਵੀ ਸਾਨੂੰ ਜੇ ਇਹੋ ਜਿਹਾ ਲੀਡਰ ਅਸੀਂ ਗਵਾ ਲੈਂਦੇ ਤੇ ਅਧੂਰੀਆਂ ਰਹਿ ਸਕਦੀਆਂ। ਅਸੀਂ ਦੇਸ਼ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਲੋਕ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨਾਲ ਜੁੜੇ ਆ, ਉਹ ਖਨੌਰੀ ਬਾਰਡਰ ਪਹੁੰਚਣ ਦੀ ਕਿਰਪਾਲਤਾ ਕਰਨ, ਲੀਡਰ ਵੀ ਪਹੁੰਚਣ, ਜ਼ਿਲ੍ਹਾ ਪ੍ਰਧਾਨ ਵੀ ਪਹੁੰਚਣ, ਔਰ ਅਸੀਂ ਵੱਡੀ ਮਜ਼ਬੂਤੀ ਕਰਕੇ ਔਰ ਆਪਦੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਦੇ ਉੱਪਰ ਇੱਕ ਵੱਡਾ ਐਡਵਾਂਸ ਐਲਾਨ ਡੱਲੇਵਾਲ ਦਾ, ਉਸ ਦੀ ਜ਼ਿੰਦਗੀ ਦੇ ਫੈਸਲੇ ਆ ਔਰ ਮਰਨ ਦੇ ਫੈਸਲੇ ਆ, ਔਰ ਉਹਨੂੰ ਆਪਾਂ ਜਿਹੜਾ ਕਾਮਯਾਬ ਕਰ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।